ਐਕਸਾਈਜ਼ ਵਿਭਾਗ ਮੁਰਦਾਬਾਦ।
ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ, ਨਾਮ ਤੁਹਾਡਾ?
ਮੈਂ ਗੁਰਵਿੰਦਰ।
ਕਿਹੜੀ ਫਰਮ ਤੋਂ? ਕਿਹੜੀ ਫਰਮ?
ਆਰ ਕੇ ਐਂਟਰਪ੍ਰਾਈਜ਼ਸ ਤੋਂ, ਇੱਥੇ ਰਣਜੀਤ ਐਵਨਿਊ ਸਰਕਲ ਵੇਖਦੇ ਹਾਂ।
ਹੋਇਆ ਮਸਲਾ? ਕੀ ਮਸਲਾ ਹੋਇਆ ਸਰ ਅੱਜ?
ਮਸਲਾ ਕੁਛ ਨਹੀਂ ਗਾ, ਮਸਲਾ ਤੇ ਛੋਟਾ ਜਿਹਾ ਇਹਨਾਂ ਨੇ ਸਾਡੇ ਸਿਰ ਪਾਇਆ ਹੈ, ਮਸਲਾ ਕੁਛ ਨਹੀਂ ਗਾ।
ਕੀ ਪਾਇਆ ਮਸਲਾ?
ਮਸਲਾ ਇਹ ਹੈ ਵੀ ਇਹਨਾਂ ਨੇ ਇੱਕ ਪੇਜ ਵੇਖਿਆ ਵੀ ਆਰ ਕੇ ਐਂਟਰਪ੍ਰਾਈਜ਼ਸ ਤੇ।
ਇਹਨਾਂ ਕੋਲ ਕੋਈ ਐਪਲੀਕੇਸ਼ਨ ਆਈ ਹੈ ਜੀ ਕਿਸੇ
ਚਲੋ ਇੱਕ ਹੀ ਗੱਲ ਹੈ।
ਹਾਂਜੀ ਜੀ।
ਕੋਈ ਪੇਜ ਬਣਿਆ ਸੀ ਆਰ ਕੇ ਦੇ ਨਾਂ ਤੇ, ਉਹਦੇ ਤੇ ਇੰਸਟਾ ਤੇ, ਉਹਦੇ ਤੇ ਉਹਨਾਂ ਨੇ ਵੀ ਤੁਸੀਂ ਇਹਨੂੰ ਐਡਵਰਟਾਈਜ਼ ਕਰ ਰਹੇ ਹੋ ਬ੍ਰਾਂਡ ਨੂੰ। ਇਹਨਾਂ ਨੇ ਸਾਨੂੰ ਬੁਲਾਇਆ ਉੱਥੇ ਜਲੰਧਰ, ਅਸੀਂ ਗਏ, ਅਸੀਂ ਆਪਦੇ ਬਾਰੋਂ ਕਿਹਾ ਵੀ ਇਹਦੇ ਲਈ ਸਾਨੂੰ ਟਾਈਮ ਦਿੱਤਾ ਜਾਏ, ਕਿਉਂਕਿ ਸਾਡਾ ਨਹੀਂਗਾ ਵੀ ਪੇਜ ਤੇ ਕੋਈ ਵੀ ਅੱਜ ਕੱਲ੍ਹ ਬਣਾ ਸਕਦਾ। ਉਹਦੇ ਬਿਹਾਫ ਤੇ ਇਹਨਾਂ ਨੇ ਜੀ ਸਾਡੇ ਤੋਂ ਧੱਕਾ ਕੀਤਾ ਹੈ।
ਤੁਹਾਡੇ ਨਾਲ ਕੋਈ ਹੋਰ ਕਿਸ ਤਰ੍ਹਾਂ ਬਣਾ
ਕੋਈ ਵੈਰੀ ਕੋਈ ਵੈਰੀਫਿਕੇਸ਼ਨ
ਨਹੀਂ ਹੈ ਸਰ, ਕਹਿਣ ਦਾ ਮਤਲਬ
ਨਹੀਂ, ਸਾਡਾ ਨਹੀਂਗਾ ਕੋਈ ਵੈਰੀਫਾਈ ਨਹੀਂ ਕੀਤਾ। ਅਸੀਂ ਤੇ ਉਹਦੇ ਤੇ ਕੰਪਲੇਂਟ ਵੀ ਕੀਤੀ ਹੈ।
ਅਸੀਂ ਉਹਦੇ ਖਿਲਾਫ ਪੁਲਿਸ ਕੰਪਲੇਂਟ ਉਹਦੇ ਖਿਲਾਫ ਪੁਲਿਸ ਕੰਪਲੇਂਟ ਆਲਰੇਡੀ ਦਿੱਤੀ ਹੋਈ ਹੈ।
ਉਹਦੇ ਖਿਲਾਫ ਕਾਰਵਾਈ ਕਰਨਾ
ਵੀ ਵੈ- ਅੰਮ੍ਰਿਤਸਰ ਦੀ ਐਕਸਾਈਜ਼ ਵਿਭਾਗ ਵੱਲੋਂ ਜੀ ਸਾਡਾ ਆਰ ਕੇ ਐਂਟਰਪ੍ਰਾਈਜ਼ ਜਿਹੜਾ ਠੇਕਾ ਜੀ, ਉਹਨੂੰ ਬਿਨਾਂ ਇੱਕ ਜੀ ਕੋਈ ਸੋਲਿਡ ਪ੍ਰੂਫ ਤੋਂ ਬਹਾਨਾ ਬਣਾ ਕੇ ਸਾਨੂੰ ਪ੍ਰੈਸ਼ਰਾਈਜ਼ ਕਰਕੇ, ਪ੍ਰੈਸ਼ਰਾਈਜ਼ ਮਸਲਾ ਇਹ ਹੈ ਜੀ ਵੀ ਸਾਡੇ ਇਸ ਗਰੁੱਪ ਦੇ ਵਿੱਚ ਜੋ ਸਰਕਾਰ ਵੱਲੋਂ ਸਰਕਾਰੀ ਰੇਟ ਆ, ਜੋ ਸਰਕਾਰੀ ਰੇਟ ਆ ਨਿਰਧਾਰਤ ਕੀਤੇ ਗਏ, ਉਸ ਰੇਟ ਤੇ ਅਸੀਂ ਦਾਰੂ ਵੇਚ ਰਹੇ ਹਾਂ ਜੀ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਡੀਸੀ ਗਰਗ ਸਾਹਿਬ ਵੱਲੋਂ ਵੀ ਤੁਸੀਂ ਜਿਹੜੀ ਇਹ ਸ਼ਰਾਬ ਜਿਹੜੀ ਆ, ਜਿੱਦਾਂ ਦੂਜੇ ਠੇਕੇਦਾਰ ਲੋਕਾਂ ਨੂੰ ਲੁੱਟ ਰਹੇ, ਤੁਸੀਂ ਵੀ ਲੁੱਟੋ ਜੀ। ਸਾਨੂੰ ਕੱਲ੍ਹ ਵੀ ਦਫ਼ਤਰ ਬੁਲਾਇਆ ਗਿਆ ਜੀ, ਸਾਡੇ ਜਿਹੜੇ ਓਨਰ ਆ, ਸਾਡੇ ਮੇਨ ਬੰਦੇ ਸਾਰੇ ਦ- ਜਲੰਧਰ ਗਏ ਸੀ। ਸਾਨੂੰ ਇਹੀ ਪ੍ਰੈਸ਼ਰਾਈਜ਼ ਬਾਰ-ਬਾਰ ਕੀਤਾ ਜਾ ਰਿਹਾ ਵੀ ਤੁਸੀਂ ਰੇਟ ਵਧਾਓ। ਰੇਟ ਵਧਾਉਣ ਦਾ ਫਿਰ ਇਹਨਾਂ ਨੇ ਇੱਕ ਛੋਟਾ ਜਿਹਾ ਬਹਾਨਾ ਲੱਭ ਕੇ ਸਾਡੇ ਅੱਜ ਜਿਹੜਾ ਠੇਕਾ ਜਿਹੜਾ ਹੈ, ਇਹਨੂੰ ਸੀਲ ਕਰਤਾ ਗਰੁੱਪ ਨੂੰ। ਦੱਸੋ ਜੀ, ਅਸੀਂ ਉਹਦੇ ਬਾਰੇ ਜਿਹੜਾ ਕਹਿੰਦੇ ਇਹਨਾਂ ਕੋਲ ਇੱਕ ਪ੍ਰੂਫ ਹੈ ਵੀ ਪੇਜ ਜਿਹੜਾ ਜੀ ਇਹਨਾਂ ਨੇ ਪੇਜ ਬਣਾਇਆ ਸੀ, ਪੇਜ ਤੇ ਸੱਠ ਲੱਖ ਰੁਪਏ ਦਾ ਸਾਨੂੰ ਫਾਈਨ ਪਾਤਾ ਜੀ ਇੱਕ ਦਿਨ ਦੇ ਵਿੱਚ। ਸਾਡੀ ਅੱਜ ਤੋਂ ਦੋ ਦਿਨ ਦੇ ਵਿੱਚ ਸੱਠ ਲੱਖ ਦਾ ਨੁਕਸਾਨ ਸਾਡਾ ਕੀਤਾ।
ਭਾਜੀ, ਪੇ- ਤੁਹਾਨੂੰ ਰੇਟ ਵਧਾਉਣ ਦਾ ਉਹਨਾਂ ਨੂੰ ਕੀ ਫਾਇਦਾ ਡਿਪਾਰਟਮੈਂਟ ਨੂੰ?
ਲੁੱਟੋ ਜੀ ਲੋਕਾਂ ਨੂੰ, ਕਹਿੰਦੇ ਲੁੱਟੋ ਲੋਕਾਂ ਨੂੰ ਜੀ।
ਪਰ ਉਹਨਾਂ ਨੂੰ ਕੀ ਬੈਨੀਫਿਟ ਕੋਈ?
ਇਹੀ ਹੈ ਨਾ ਵੀ ਲੁੱਟੋ ਜੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਹੈ ਜੀ ਉੱਤੋਂ ਜਿਹੜੇ ਕਿ ਸਾਡੇ ਜੀ ਸਿਰਫ ਸਾਡੇ ਆਰ ਕੇ ਐਂਟਰਪ੍ਰਾਈਜ਼ ਜੀ।
ਕਿਸੇ ਨੂੰ ਨਹੀਂ ਕਿਹਾ, ਸਿਰਫ ਤੁਹਾਡੇ group ਨੂੰ ਕਿਹਾ? ਕਿਸੇ ਦਾ ਹੋਰ ਨਹੀਂ ਨਾ ਆਇਆ?
ਕਿਸੇ ਨੇ ਜੀ, ਕਿਸੇ ਹਾਂ ਬਸ ਜੀ।
ਨੇ ਕਿ ਤੁਸੀਂ ਜ਼ਿਆਦਾ ਲੁੱਟੋ ਉਹਨਾਂ ਦਾ।
ਸਰ, ਇਹ ਜਿਹੜਾ ਸਸਤੀ ਸ਼ਰਾਬ ਤੁਸੀਂ ਦੇ ਰਹੇ ਜੇ, ਇਹ ਤੁਸੀਂ ਹੁਣ ਹੀ ਦਿੰਦੇ ਪਏ ਜੇ, ਪਹਿਲਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲੇ ਜਾਂ ਉਸ ਤੋਂ ਪਹਿਲੇ?
ਹਾਂਜੀ। ਨਹੀਂ ਜੀ, ਪਹਿ- ਪਹਿਲੇ ਸਾਲ ਸਰਕਾਰ ਨੇ ਕੋਈ ਸਰਕਾਰੀ ਰੇਟ ਨਹੀਂ ਸੀ ਨਿਰਧਾਰਤ ਕੀਤੇ। ਇਸ ਸਾਲ ਉਹਨਾਂ ਨੇ ਸਾਨੂੰ ਕਿਹਾ ਜੀ ਸਰਕਾਰੀ ਰੇਟ ਇਹ, ਤੁਸੀਂ ਸਰਕਾਰ ਤੇ ਰੇਟ ਵੇਚ ਸਕਦੇ।
ਸਰਕਾਰੀ ਸੀ, ਪਹਿਲੇ ਸਰਕਾਰੀ ਗਏ ਆ ਸਾਰੇ।
ਇਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਪਹਿਲਾਂ ਬਾਕੀ ਠੇਕੇ ਵਾਲੇ ਲੁੱਟਦੇ ਸੀ ਲੋਕਾਂ ਨੂੰ, ਤੁਸੀਂ ਪਹਿਲੇ ਲੁੱਟਦੇ ਸੀ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਤੇ ਪੈਲਸਾਂ ਵਿੱਚ ਵੀ ਅਸੀਂ ਸਰਕਾਰੀ ਰੇਟ ਵੇਚਦੇ ਰਹੇ ਹਾਂ ਜੀ, ਸਾਡੇ ਕੋਲ ਪ੍ਰੂਫ ਹੈਗੇ ਸਾਰੇ। ਸਾਨੂੰ ਤੇ ਬਾਰ-ਬਾਰ ਪ੍ਰੈਸ਼ਰਾਈਜ਼ ਸਾਨੂੰ ਇਹ ਕੀਤਾ ਜਾਂਦਾ ਹੈ ਵੀ ਇਦਾਂ ਧੱਕਾ ਨਹੀਂ ਚਾਹੀਦਾ, ਸਾਡੇ ਰੁਜ਼ਗਾਰ ਹੈ ਜੀ, ਅਸੀਂ ਨੌਕਰੀ ਕਰਨੇ ਆ। ਸਾਡੇ ਆ ਪੰਜਾਹ ਸੇਲਮੈਨ ਅੱਜ ਬੇਰੁਜ਼ਗਾਰ ਕਰਤੇ ਆ, ਸੱਠ ਲੱਖ ਰੁਪਏ ਦਾ ਸਾਡੀ ਫਰਮ ਦਾ ਨੁਕਸਾਨ ਕਰਤਾ। ਇਹਨਾਂ ਧੱਕਾ ਚਾਹੀਦਾ ਨਹੀਂ ਹੈ ਜੀ। ਪੋਲੀਟੀਕਲ ਪ੍ਰੈਸ਼ਰ ਹੈ ਤੇ ਡਿਪਾਰਟਮੈਂਟ ਸਾਰਾ ਵੇਖੋ ਜੀ ਆਣ ਕੇ ਧੱਕਾ ਕਰਦਾ ਪਿਆ, ਸੀਲ ਕਰਦਾ ਪਿਆ। ਅਸੀਂ ਕਹਿੰਦੇ ਪਏ ਆ ਜੀ ਇਹ ਤਕਰੀਬਨ ਤੇਰਾਂ ਠੇਕੇ ਰਣਜੀਤ ਐਵਨਿਊ ਦੇ ਆ ਜੀ ਤੇ ਜਿਹੜਾ ਹਯਾਤ ਗਰੁੱਪ ਆ, ਕੋਈ ਪੈਂਤੀ ਠੇਕੇ ਉਧਰ ਸੀਲ ਕਰਤੇ ਆ।
ਟੋਟਲ ਕਿੰਨੇ ਠੇਕੇ ਹੋ ਗਏ?
ਟੋਟਲ ਪੈਂਤੀ ਤੇ ਤੇਰਾਂ, ਅੜਤਾਲੀ ਠੇਕੇ ਜੀ।
ਸਰਕਾਰ ਨੂੰ ਤਾਂ ਕਿੰਨਾ ਨੁਕਸਾਨ ਅੜਤਾਲੀ ਠੇਕੇ ਦਾ ਕਿੰਨਾ ਨੁਕਸਾਨ ਹੋ ਗਿਆ?
ਨੀਅਰ ਅਬਾਊਟ ਸੱਠ ਲੱਖ ਰੁਪਏ।
ਡੇਲੀ?
ਹਾਂਜੀ ਹਾਂਜੀ ਇੱਕ ਦਿਨ ਦੀ ਜਿਹੜੀ ਸਾਡੇ ਫੀਸ ਦੀ ਰੈਵਨਿਊ ਪਾ ਕੇ ਇਹਦੇ ਵਿੱਚ ਜੋ ਬਿਲਕੁਲ ਹੈ ਜੀ ਸਰਕਾਰੀ ਰੇਟ ਹੈ ਜਿਹੜਾ, ਸਾਨੂੰ ਸਿਰਫ ਇਹੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਾਰ-ਬਾਰ। ਜਿਹੜੇ ਡੀਸੀ ਗਰਗ ਸਾਹਿਬ ਨੇ ਸਾਨੂੰ ਬਾਰ-ਬਾਰ, ਸਾਡੇ ਜਿਹੜੇ ਮੇਨ ਮਾਲਕ ਨੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ। ਰੇਟ ਵਧਾਉ ਨਾ ਵਧਾਉਣ ਦੀ ਸਜ਼ਾ ਸਾਨੂੰ ਸੱਠ ਲੱਖ ਰੁਪਈਆ।
ਤੁਹਾਡਾ ਹੁਣ ਸਟੈਪ ਕੀ ਹੈ ਸਰ?
ਹੁਣ ਜਿਹੜਾ ਤੁਹਾਡਾ ਸਾਈਬਰ ਬਣਿਆ ਪੇਜ ਬਣਿਆ, ਉਹ ਸਾਈਬਰ ਸੈੱਲ
ਅਸੀਂ ਆਪ-
ਸਰ, ਸਾਡਾ
ਤੋਂ ਕਰਾਓਗੇ ਜੀ ਇਹਦੀ inquiry?
ਉਹਦੇ ਬਾਰੇ ਅਸੀਂ ਆਲਰੇਡੀ ਜਿਹੜੀ ਹੈ ਕੰਪਲੇਂਟ ਦੇ ਪਾ ਚੁੱਕੇ ਹਾਂ ਜੀ, ਪਰ ਉਹਦੇ ਨਾ ਵੇਟ ਕਰਨ ਤੋਂ ਬਿਨਾਂ ਹੀ ਸਾਡੇ ਤੇ ਕਾਰਵਾਈ ਕੀਤੀ ਗਈ।
ਸਾਈਬਰ ਸੈੱਲ ਨੇ ਕੀ ਕੀਤਾ ਉਹਦੇ ਬਾਰੇ?
ਇਹ ਪਹਿਲਾਂ ਜੀ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਵੀ ਪਹਿਲਾਂ ਇਹ ਜਿਹੜੇ ਪੇਜ ਚੱਲਦੇ ਰਹੇ ਆ ਜੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਵੀ ਵੈਰੀਫਾਈ ਕੀਤਾ ਜਾਵੇ।
ਹੂੰ
ਪੇਜ ਤੇ ਪਾਇਆ
ਤੇ ਪਹਿਲਾਂ ਵੀ ਪੇਜ
ਕਿੰਨੀ ਦੇਰ ਤੋਂ ਪੇਜ ਚੱਲ ਰਿਹਾ ਤੁਹਾਡਾ?
ਪਤਾ ਹੀ ਨਹੀਂ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ।
ਅੱਛਾ, ਤੁਹਾਡਾ page
ਅਸੀਂ ਤਾਂ ਉਹਦੇ ਬਾਰੇ complaint ਦਿੱਤੀ ਚੁੱਕੇ ਹਾਂ।
ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋਇਆ?
ਇਹ ਭਾਜੀ ਤਿੰਨ ਚਾਰ ਦਿਨ ਤੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਲੁੱਟੋ ਲੋਕਾਂ ਨੂੰ, ਲੁੱਟੋ।
ਦਿਨ।
ਠੀਕ ਹੈ ਜੀ।
ਠੀਕ।
ਬਸ ਇਹ ਜ- ਇਹ ਜਿਹੜੀ ਸਾਨੂੰ ਸੱਠ ਲੱਖ ਦੀ ਸਜ਼ਾ ਮਿਲੀ ਹੈ, ਜਨਤਾ ਨੂੰ ਨਾ ਲੁੱਟਣ ਦਾ ਸਾਨੂੰ ਇਹ ਮਿਲੀ ਹੈ ਜੀ।
ਮੰਨਦੇ ਹੋ ਕਿ ਜੇ ਉਹ ਪੇਜ ਦੇ ਵਿੱਚ ਕੋਈ ਵਾਇਲੇਸ਼ਨ ਸੀਗੀ, ਤੁਹਾਡੇ ਨਾਲ ਗੱਲ ਕਰਨੀ ਚਾਹੀਦੀ?
ਚਾਹੀਦੀ ਸੀ ਜੀ, ਚਾਹੀਦੀ ਸੀ ਬਿਲਕੁਲ ਜੀ।
ਸਰ, ਹੁਣ ਤੁਹਾਡੇ ਵੱਲੋਂ ਕਿਹੜੇ ਸਟੈਪ ਚੁੱਕੇ ਜਾਣਗੇ ਹੁਣ ਅੱਗੇ ਫਰਦਰ ਕੀ?
ਅਸੀਂ ਕਾਨੂੰਨੀ ਲੜਾਈ ਲੜਾਂਗੇ ਜੀ, ਜੋ ਸਾਨੂੰ ਸਰਕਾਰੀ ਰੇਟ ਤੇ ਆਪਾਂ ਸੇਲ ਕਰ ਸਕਦੇ ਹਾਂ ਜੀ, ਉਹਦੇ ਬਾਰੇ ਆਪਾਂ ਕੋਰਟ 'ਚ ਜਾਵਾਂਗੇ। ਮਾਨਯੋਗ ਕੋਰਟ ਤੇ ਸਾਨੂੰ ਯਕੀਨ ਹੈ, ਸੀਨੀਅਰ ਅਫਸਰ ਹੈ ਸਾਰੇ ਜੀ।
ਤੁਸੀਂ ਵੀ ਤੁਸੀਂ
ਲੋਕ ਹੁਣ ਸ਼ਰਾਬ ਕਿੱਦਾਂ ਪੀਣਗੇ ਜੀ?
ਮੈਂ ਤਾਂ ਭਾਜੀ ਇਹ ਇਹ ਵੇਖੋ ਜੀ, ਤੁਸੀਂ ਸਾਡੇ ਸਾਰੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਭਾਈਚਾਰਕ, ਤੁਹਾਨੂੰ ਵੀ ਦੱਸੋ ਵੀ ਇੱਥੇ ਵਿੱਚੋਂ ਜੇ ਸਰਕਾਰੀ ਰੇਟ ਤੇ ਪਬਲਿਕ ਨੂੰ ਦਾਰੂ ਵੇਚੀ ਤੇ ਇਹਦੇ ਵਿੱਚ ਕੋਈ ਨੁਕਸਾਨ ਹੋਇਆ ਜੀ? ਜਦੋਂ ਸਾਨੂੰ ਨਹੀਂ ਕੋਈ ਨੁਕਸਾਨ ਹੋ ਰਿਹਾ ਤੇ ਫਿਰ ਇਹਦੇ ਵਿੱਚ ਸਰਕਾਰ ਨੂੰ ਤਾਂ ਕਦਾ ਵਿਭਾਗ ਨੂੰ, ਐਕਸਾਈਜ਼ ਵਿਭਾਗ ਨੂੰ ਕੀ ਉਹਦੇ ਵਿੱਚ ਦੱਸੋ ਜੀ?
ਬੜੇ ਖੁਸ਼ ਹੈ ਜੀ, ਦਾਰੂ ਸਸਤੀ ਮਿਲਦੀ ਹੈ ਜੀ।
ਤੇ ਭਾਜੀ ਸ- ਸਸਤੀ ਦੀ ਸਾਨੂੰ ਸਜ਼ਾ ਮਿਲ ਗਈ ਜੀ, ਸੱਠ ਲੱਖ ਰੁਪਈਆ ਸਾਡਾ ਨੁਕਸਾਨ ਕਰਤਾ।
ਕੀ ਲੱਗਦਾ ਸਰਕਾਰ ਨੂੰ ਘਾਟਾ ਬਹੁਤ ਚਾਹੀਦਾ?
ਸਰਕਾਰ ਨੇ ਵੈਸੇ ਤਾਂ ਸਰਕਾਰ ਗੜੀ, ਅਸੀਂ ਤਾਂ ਸੀਐਮ ਸਾਹਿਬ ਨੂੰ ਮੰਗ ਕਰਦੇ ਹਾਂ ਵੀ ਤੁਸੀਂ ਹਰ ਥਾਂ ਕਹਿੰਦੇ ਜੇ ਵੀ ਕਰਪਸ਼ਨ ਖਤਮ ਕਰਨੀ ਆ, ਸਾਡੇ ਤਾਂ ਜ਼ੋਰ ਪਾਇਆ ਜਾਂਦਾ ਵੀ ਕਰਪਸ਼ਨ ਕਰੋ ਤੇ ਤੁਸੀਂ ਲੁੱਟੋ ਲੋਕਾਂ ਨੂੰ ਜੀ, ਲੋਕਾਂ ਨੂੰ ਸਹੂਲਤਾਂ ਨਾ ਦਿਓ, ਲੁੱਟੋ ਲੋਕਾਂ ਨੂੰ।
ਐਕਸਾਈਜ਼ ਡਿਪਾਰਟਮੈਂਟ
ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੇ ਡੀਸੀ ਗਰਗ ਸਾਹਿਬ ਨੇ, ਸਾਡੇ ਐਕਸਾਈਜ਼ ਵਿਭਾਗ ਦੇ ਹੋਰ ਜਿਹੜੇ ਕਰਮਚਾਰੀ, ਇਹੀ ਸਾਨੂੰ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਰੇਟ ਵਧਾਓ।
ਅੱਜ ਕਿਹੜੇ ਅਫਸਰ ਮੌਕੇ ਤੇ ਆਏ ਜਿਨ੍ਹਾਂ ਨੇ ਆ ਸੀਲ ਕੀਤਾ ਤੁਹਾਡਾ?
ਇਹ ਸਾਰੇ ਜੀ ਉਹਨਾਂ ਦੇ ਡੀਸੀ ਗਰਗ ਸਾਹਿਬ ਵੀ ਦੱਸ ਸਕਦੇ ਆ, ਉਹਨਾਂ ਦੀਆਂ ਟੀਮਾਂ ਸਾਰੀਆਂ ਜੀ, ਤਿੰਨ ਦਿਨ ਤੋਂ ਸਾਡੇ ਖਿਲਾਫ ਟੀਮ।
ਬੇਸਿਕ ਜੋ ਵਾਇਲੈਂਸ ਦਾ ਵਾਇਲੇਸ਼ਨ ਐਕਸਾਈਜ਼ ਰੂਲ, ਉਹਦੇ ਕਰਕੇ ਦੋ ਦਿਨ ਵਾਸਤੇ ਬੰਦ ਕੀਤੇ ਗਏ ਠੇਕੇ।
ਕੋਈ ਰੇਟ ਰੂਟ ਲੈ ਕੇ ਗੱਲਬਾਤ ਹੋਈ ਕੋਈ?
ਨਹੀਂ, ਰੇਟਾਂ ਦਾ ਕੋਈ ਇਸ਼ੂ ਨਹੀਂ, ਵਾਇਲੇਸ਼ਨ ਵਾਇਲੇਸ਼ਨ ਹੈ, ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ, ਐਡਵਰਟਾਈਜ਼ਮੈਂਟ ਦੇ ਇਸ਼ੂ ਤੇ ਕੀਤਾ।
ਕੋਈ ਰੇਟ ਦਾ ਰੋਲਾ ਪੈਂਦਾ ਪਿਆ?
ਨਹੀਂ, ਰੇਟ ਦਾ ਕੋਈ ਰੌਲਾ ਨਹੀਂ।
ਉਹਦੇ ਵਿੱਚ ਹੈਗਾ ਕੋਈ ਇਸ਼ੂ?
ਕੋਈ ਐਸਾ ਕੋਈ ਰੌਲਾ
ਕੋਈ ਸਰ ਸੈਂਪਲ ਵਗੈਰਾ ਦਾ ਵੀ ਕੋਈ ਰੌਲਾ ਹੈ ਕਿ ਕੋਈ ਸੈਂਪਲ?
ਨਹੀਂ, ਸੈਂਪਲਿੰਗ ਕੋਈ ਨਹੀਂ।
ਕਿਸ ਕਰਕੇ ਬੰਦ ਕੀਤਾ ਹੈ ਜੀ?
ਐਕਸਾਈਜ਼ ਰੂਲ ਦੀ ਵਾਇਲੇਸ਼ਨ ਹੈਗੀ ਹੈ।
ਕਿਸ ਚੀਜ਼ ਦੀ ਵਾਇਲੇਸ਼ਨ ਹੈ ਸਰ?
ਐਡਵਰਟਾਈਜ਼ਮੈਂਟ ਨਹੀਂ ਕਰ
ਸਰ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਰ, ਉਹਨਾਂ ਦਾ ਕਹਿਣਾ ਹੈ ਕਿ ਰੇਟਸ ਰੇਟ ਦੇ ਲਈ ਇਹ ਜਿਹੜੇ ਸੀਲ ਕੀਤੇ ਗਏ, ਕਿਉਂਕਿ ਰੇਟ ਜਿਹੜੇ ਸਸਤੇ ਕੀਤੇ ਜਾਣ।
ਉਹਨਾਂ ਨੂੰ ਪਤਾ ਮੈਨੂੰ ਤਾਂ ਪਤਾ ਨਹੀਂ ਹੈਗਾ।
ਅੱਛਾ ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ
ਕਿੰਨੇ ਕਿੰਨੇ ਠੇਕੇ ਬੰਦ ਕਿੰਨੇ ਠੇਕੇ ਬੰਦ
ਇਸ ਤੋਂ ਇਲਾਵਾ ਹੋਰ ਵੀ ਕੁਝ?
ਇਹ ਗਰੁੱਪ ਹੈ।
ਕਿਹੜੇ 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 ਠੇਕੇ ਹੋਰ ਕੀਤੇ?
ਇਹ ਹੱਥ ਗਰੁੱਪ ਹੈ ਨਾ, ਉਹ ਹੋ ਰਿਹਾ ਉੱਧਰ।
ਹਾਂ, ਹੋ ਰਿਹਾ।
ਮੇਨ ਆਰਕੇ ਗਰੁੱਪ ਹੀ ਕੀਤਾ ਜਾ ਰਿਹਾ?
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ
ਕੀਤੇ ਜਾ
ਜਿਹੜਾ ਵਾਇਲੇਟ ਕਰੇਗਾ ਉਹਨੂੰ ਵਾਇਲੇਟ
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ ਕੀਤੀ ਹੈ ਜੀ?
ਟੋਟਲ ਕਿੰਨੇ
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ ਹੈ? ਕਿੰਨੇ ਐਡਵਰਟਾਈਜ਼ਮੈਂਟ ਦੀ
ਬੰਦ ਕੀਤੇ?
ਅਜੇ ਐਡਵਰਟਾਈਜ਼ਮੈਂਟ ਬਾਕੀ ਗਏ ਦੇ ਚਲਾਉਣ ਤੋਂ ਬਾਅਦ ਚ ਪਤਾ ਲੱਗਿਆ ਕੀ।
ਠੀਕ ਹੈ ਜੀ।
ਕਿੰਨੇ ਠੇਕੇ ਸਰ ਕੀਤੇ ਸੀਲ ਜੀ?
ਟੋਟਲ ਕਿੰਨੇ ਠੇਕੇ ਆ ਤੇ ਕਿਹੜੀ ਫਰਮ ਹੈ ਸਰ?
ਇੱਥੇ ਤੇਰਾਂ।
ਰਣਜੀਤ ਐਵਨਿਊ ਤੇਰਾਂ।
ਫਰਮ ਕਿਹੜੀ ਹੈ ਜੀ?
ਪਹਿਲਾਂ ਹੋਇਆ।
ਇਹ ਕਿਹੜੀ ਫਰਮ ਦੇ?
ਆਰ ਕੇ
ਦੋ ਹੋਰ ਕੀਤੇ ਸੀ।
ਆਰ ਕੇ ਐਂਟਰਪ੍ਰਾਈਜ਼ਸ।
ਉਹ ਕਹਿੰਦੇ ਧੱਕਾ ਕੀਤਾ ਜਾ ਰਿਹਾ ਜੀ ਸਾਡੇ ਨਾਲ ਜੀ।
ਸਾਰੇ
ਸਰ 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 ਕਿਹੜੀ ਧਾਰਾ ਦੇ ਤਹਿਤ ਇਹ ਕੀਤਾ ਗਿਆ ਜੀ ਬੰਦ?
ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਸ ਨੂੰ ਵੈਰੀਫਾਈ
ਵੈਰੀਫਾਈ ਕਰਨ ਤੋਂ ਬਾਅਦ ਹੀ ਕੀਤਾ ਗਿਆ ਹੋਏਗਾ ਜੋ ਵੀ ਕੀਤਾ।
ਅੱਛਾ, ਉਹ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀ?
ਉਹ ਕਿਹਦੇ ਵੱਲ? ਆਰਕੇ ਵੱਲੋਂ ਚਲਾਇਆ ਜਾ ਰਿਹਾ ਪੇਜ।
ਸਰ, ਇਹ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਸੀਲ ਕੀਤਾ ਜਾ ਰਿਹਾ ਜੀ?
ਛੱਤੀ ਦੇ ਵਿੱਚ।
ਠੀਕ।
ਡਿਪਾਰਟਮੈਂਟ ਵੱਲੋਂ ਪੁ- ਪੁਲਿਸ ਉਹਨਾਂ ਨੇ ਹੈਲਪ ਲਈ ਸਾਨੂੰ ਬੁਲਾਇਆ ਸੀਗਾ ਤਾਂ ਕਿ ਕੋਈ law and order situation worsen ਨਾ ਹੋਏ। ਉਹਦੇ ਲਈ police team came here so that ਕੋਈ ਐਸਾ ਅਨਫੋਰਸੀਨ ਇਵੈਂਟ ਨਾ ਕ੍ਰੀਏਟ ਹੋਵੇ ਜਾਂ ਰਕਸ ਨਾ ਕ੍ਰੀਏਟ ਹੋਵੇ, ਉਸ ਦੀ ਸਿਕਿਉਰਿਟੀ ਲਈ ਵੀ ਕੇਮ ਹਲੇ ਪੀਸਫੁਲ ਹੈ ਜੀ, ਨੋ ਇਸ਼ੂਜ਼।
ਮਾਹੌਲ ਪੀਸਫੁਲ ਹੈ?
ਕੀ ਹੋਏਗਾ, ਕਾਹਦੇ ਵਾਸਤੇ ਇਹ ਕੁਛ?
ਸਾਨੂੰ ਤਾਂ ਜੀ ਆਰਡਰਸ ਆਏ ਆ, we are just complying. ਸਾਨੂੰ ਵੀ ਹੁਣੀ ਆਰਡਰਸ ਆਏ, ਫਲੈਸ਼ ਹੋਏ ਸੀਗੇ ਕਿ ਐਵੇਂ ਕਰ ਰਹੇ ਆ ਤੇ ਸਾਨੂੰ ਪੁਲਿਸ ਹੈਲਪ ਦੀ ਲੋੜ ਹੈ।
ਲੱਗਦਾ ਕਿ ਮਾਹੌਲ ਖਰਾਬ ਹੋ ਸਕਦਾ ਸੀ?
ਨਹੀਂ, ਫਿਲਹਾਲ ਹਲੇ it is under control ਜੀ। ਬਾਕੀ ਵੀ are here ਤਾਂ ਕਿ ਐਸਾ ਮਾਹੌਲ ਖਰਾਬ ਨਾ ਹੋਏ, ਅਸੀਂ ਪ੍ਰੀਵੈਂਸ਼ਨ ਲਈ ਇੱਥੇ ਹੈਗੇ ਹਾਂ ਜੀ।
ਰਣਜੀਤ ਐਵਨਿਊ ਟੋਟਲ ਕਿੰਨੇ ਠੇਕੇ ਜਿਹੜੇ ਸੀਲ ਕੀਤੇ ਜਾ ਰਹੇ ਨੇ?
ਸਰ, ਸੀਲਿੰਗ ਦਾ ਤਾਂ ਸਾਨੂੰ ਨਹੀਂ ਪਤਾ, Excise department must know it better. We are here for just law and order maintenance, security ਜੀ।
Do we have any type of information that what type of uh, violation have been done here?
Uh, that uh, pertains to the laws which are regarding to the uh, customs and excise department. ਜਿਹੜਾ ਵੀ ਉਹਨਾਂ ਨੂੰ ਪਤਾ ਹੈਗੇ, ਉਹਨਾਂ ਨੂੰ ਵਾਇਓਲੇਸ਼ਨ ਹੈ। ਅ, ਸਾਨੂੰ just they requisition us for the police help ਕਿ ਕੋਈ ਐਸਾ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਹੋ ਸਕੇ। Have a